ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਦੇ ਹੱਕ 'ਚ ਪ੍ਰਚਾਰ ਕਰਨ ਪਹੁੰਚੇ ਪੰਜਾਬੀ ਫਿਲਮ ਜਗਤ ਦੇ ਮਸ਼ਹੂਰ ਕਲਾਕਾਰ, ਜਿਸ ਵਿੱਚ ਬੀਨੂੰ ਢਿੱਲੋਂ ਅਤੇ ਪੰਜਾਬੀ ਸਿੰਗਰ ਅਤੇ ਐਕਟਰ ਹਰਜੀਤ ਹਰਮਨ ਮੌਜੂਦ ਸਨ।
ਇਨਕਲਾਬ! ਸੀਐਮ ਭਗਵੰਤ ਮਾਨ ਜਿੰਦਾਬਾਦ! ਸੀਐਮ ਭਗਵੰਤ ਮਾਨ ਜਿੰਦਾਬਾਦ!
ਮਾਹੌਲ ਹੈ ਜੀ, ਮੈਂ ਆਪਦੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਅਰ ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾਕਮਾਲ ਲੱਗਦਾ ਐਂਡ ਆਪਦੇ ਆਪ ਹੀ ਸਾਰਿਆਂ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ। ਮਾਨ ਸਾਹਿਬ ਦਾ ਬੜਾ ਵਧੀਆ, ਮੈਂ ਧੰਨਵਾਦ ਕਰਦਾ, ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ, ਹਨਾ, ਆਪਣੇ ਉਸ ਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਦੀ ਆਵਾਜ਼ ਬਣ ਕੇ ਮੀਤ ਹੇਅਰ ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ 2 ਸਾਲ ਹੋਏ ਆ, 2 ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੋਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ ਮੀਤ ਹੇਅਰ ਸਾਹਿਬ ਉਹਨਾਂ ਤੇ, ਔਰ ਸਾਰੇ ਜਾਣੇ ਆਪਾਂ। ਮੈਂ ਤਾਂ ਧੂਰੀ ਦਾ ਆਪਾਂ ਕਦੇ ਵੀ ਵਿੱਚ ਦੇਖੋ, ਬਾਈ ਓਂਕਾਰ ਹੁਣੀ ਇੱਥੇ ਹੈਗੇ ਨੇ, ਪ੍ਰੋਫੈਸਰ ਸਾਹਿਬ, ਲੱਖਾ ਜੀ ਹੁਣੀ ਇੱਥੇ ਹੈਗੇ ਨੇ, ਬਾਈ ਸੇਖੋਂ ਹੁਣੀ ਇੱਥੇ ਹੈਗੇ ਨੇ, ਅਸੀਂ ਸਾਰੇ ਜਾਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਬਈ ਆਹ ਵਾਅਦੇ ਕੀਤੇ ਸੀ, ਪੂਰੇ ਕਰੋ। ਔਰ ਮੈਂ ਜਿੰਨੇ ਕੁ ਵਾਰੀ ਅਸੀਂ ਇਕੱਠੇ ਹੋਏ ਹਾਂ, ਜਿੰਨਾ ਕੁ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ, ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ, ਕਹਿੰਦੇ ਨਾ ਧੂਰੀ ਵਾਸਤੇ ਤਾਂ ਦੇਖੀ ਹੈ, ਦੱਬੀ ਚੱਲੋ ਤੁਸੀਂ ਕੰਮ, ਕਿਉਂਕਿ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਉਹਨਾਂ ਨੂੰ, ਇੱਥੋਂ ਜਿਤਾ ਕੇ ਆਪਾਂ ਸੀਐਮ ਬਣਾਇਆ ਹੈ ਨਾ ਮਾਨ ਸਾਹਿਬ ਨੇ, ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਧੂਰੀ ਬਾਰੇ। ਸੋ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰਨ, ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਨੂੰ।
ਪੂਰੇ ਪੰਜਾਬ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦੀ ਹਲਚਲ ਨੌਜਵਾਨਾਂ ਦੇ ਵਿੱਚ, ਕਿੰਨਾ ਉਤਸ਼ਾਹ ਪਾਇਆ?
ਬਹੁਤ ਵਧੀਆ।
ਗੁਰਦਾਸਪੁਰ ਵੀ ਫਰੀਦਕੋਟ ਵੀ ਗਏ ਹੋ?
ਹਾਂ, ਮੈਂ ਮੇਰਾ ਵੀਰੇ ਉਹ ਮੇਰਾ, ਹਾਂ ਜੀ, ਮੇਰਾ ਅਸੀਂ 35 ਸਾਲਾਂ ਦੀ ਸਾਡੀ ਯਾਰੀ ਹੈ ਜੀ ਮਾਨ ਸਾਹਿਬ ਹੁਣਾਂ ਨਾਲ, ਤੇ ਬਹੁਤ ਪਿਆਰ ਹੈ ਜੀ। ਨਿੱਜੀ ਤੌਰ ਤੇ ਜਿਵੇਂ ਕਰਮਜੀਤ ਅਨਮੋਲ, ਤੁਸੀਂ ਉਹਨਾਂ ਦੀ ਸਪੈਸ਼ਲੀ ਗੱਲ ਕਰਦੇ ਹੋ, ਉੱਥੇ ਮੈਂ ਬੜਾ ਲੰਮਾ ਸਮਾਂ ਗਾਇਆ ਜੀ, ਉਹ ਯਾਰੀ ਹੈ ਮੇਰੀ ਜੀ। ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ। ਜਦੋਂ ਫਿਰ ਦੁੱਧ ਦੇਣਾ ਹੀ ਹੋਵੇ, ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ। ਖੜੇ ਆ ਤਾਂ ਖੜੇ ਆ, ਫਿਰ ਇੱਕੋ ਗੱਲ ਹੈ ਨਾ ਜੀ, ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਸੋ ਆਪਾਂ, ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ, ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਂਦਾ। ਸਾਡੀ ਟਿੱਕਰੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਜਿਵੇਂ ਬਾਈ ਜੱਸੀ ਸੇਖੋਂ ਹੋਣੀ ਬੜਾ ਲੰਮਾ ਅਰਸਾ ਮਾਨ ਸਾਹਿਬ ਨਾਲ ਰਹੇ ਨੇ, ਬਾਈ ਪ੍ਰੋਫੈਸਰ ਓਮਕਾਰ ਸਾਹਿਬ ਤੇ ਇੱਧਰ ਹਰਜੀਤ ਹਰਮਨ ਜੀ, ਹੈ ਨਾ, ਬੜਾ ਲੰਮਾ ਅਰਸਾ ਸਾਰਿਆਂ ਦਾ ਆਪ ਸਾਂਝ ਹੈ। ਇਹ ਸਾਂਝ ਕਰਕੇ ਤੁਰੇ ਫਿਰਦੇ ਆ। ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ। ਇਹ ਦਿਲੋਂ ਹੀ ਆਇਆ ਸੀ, ਦਿਲੋਂ ਸਾਨੂੰ ਵਧੀਆ ਲੱਗਿਆ, ਕੰਮਕਾਰ ਵਧੀਆ ਲੱਗਿਆ, ਅਸੀਂ ਨਾਲ ਖੜੇ ਹਾਂ, ਹਨਾ। ਬਾਬਾ ਚੜ੍ਹਦੀ ਕਲਾ 'ਚ ਰੱਖੇ। ਔਰ ਸਾਰੇ ਅੱਗੇ ਫਿਰ ਬੇਨਤੀ ਕਰਦਾ ਵੀ ਦੇਖੋ, ਧੂਰੀ ਵਾਸਤੇ ਸਾਰ ਬੜੀ ਵਧੀਆ ਗੱਲ ਹੈ ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ, ਹੈ ਨਾ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਧੂਰੀ ਇਲਾਕੇ 'ਚ ਮੇਰੇ ਵਾਸਤੇ ਮਾਣ ਵਾਲੀ ਗੱਲ, ਦੁਬਾਰੇ ਕਹਿਣਾ ਵਾਰੀ ਵਾਰੀ, ਕਿਉਂਕਿ ਮੈਂ ਇੱਥੋਂ ਦਾ ਜੰਮਪਲ ਹਾਂ, ਇਹਨਾਂ ਗਲੀਆਂ ਗਲੋਚਾਂ 'ਚ ਪੜ੍ਹਿਆ, ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ। ਹੁਣ ਆਪਾਂ ਹਰੇਕ ਦੀ ਬਾਂਹ ਫੜ ਕੇ ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲ੍ਹੇ ਨੇ, ਜਿਹੜਾ ਮਰਜ਼ੀ ਵਗ ਜਾਏ। ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਕਿੱਡੇ ਮਾਣ ਵਾਲੀ ਗੱਲ ਹੈ, ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ। ਮੈਂ ਛੋਟਾ ਹੁੰਦਾ, ਇੱਥੇ ਅੱਜ ਹੀ ਗੱਲ ਸੁਣਾਈ ਜਾਂਦਾ ਸੀਗਾ, ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇਹਨਾਂ ਸਾਰੇ ਇੱਥੇ ਹੀ ਵਿਚਰੇ ਹਾਂ ਆਪਾਂ। ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ, ਕਹਿੰਦੇ ਸੜਕਾਂ ਟੋਏ, ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ, ਉੱਧਰਲੇ ਪਾਸੇ ਸਾਡੇ ਘਰਾਂ ਵਾਲੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾ ਰੋੜੀ ਦੇ ਸੁਟਾ ਦਿੰਦੇ ਹੁੰਦੇ, ਕਹਿੰਦੇ ਸੜਕ ਬਣ ਗਈ, ਸੜਕ ਬਣ ਗਈ, ਸੜਕ ਬਣ ਗਈ। ਜਿੱਧਰ ਕਹਿੰਦੇ ਵੋਟਾਂ ਪਾ ਦਿਓ, ਹੁਣ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਪਾਉਣ ਦੇ ਦੂਜੇ ਦਿਨ ਰੋੜੇ ਵੀ ਚੁਕਾ ਲੈਂਦੇ ਹੁੰਦੇ ਸੀ। ਉਹ ਵਕਤ ਵੀ ਦੇਖੇ ਆ। ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਣੇ ਮਨ 'ਚ ਕਾਹਲੀਆਂ ਬਹੁਤ ਨੇ, ਆਪਾਂ ਨੂੰ ਐਂ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ। ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ, ਚਾਰਾਂ ਦੇ ਮੂੰਹ ਸਿੱਧੇ ਨਹੀਂ ਹੁੰਦੇ, ਹਨਾ, ਚਾਰ ਸਾਹਮਣੇ ਔਖੇ ਹੋ ਜਾਂਦੇ ਆ। ਕੋਈ ਕਹਿੰਦਾ ਮੈਨੂੰ ਆਹ ਚਾਹੀਦਾ, ਕੋਈ ਆਹ ਚਾਹੀਦਾ। ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ। ਸੋ ਆਪਾਂ ਸਾਥ ਦਈਏ ਉਹਨਾਂ ਦੀ ਸੋਚ ਦਾ। ਔਰ ਮੈਂ 100% ਸ਼ੋਰ ਹਾਂ, ਧੂਰੀ ਬਾਰੇ ਤਾਂ ਕੀ ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ। ਜਦੋਂ ਵੀ ਮੈਂ ਗੱਲ ਕਰਦਾ, ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ, ਹੁਣ ਮੈਂ ਪੰਜਾਬ ਦਾ ਪੁੱਤ ਹਾਂ। ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ, ਬਾਬਾ ਕਿਰਪਾ ਕਰੇ ਉਹਨਾਂ ਦੀ ਸੋਚ ਤੋਂ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ, ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਉਹ 'ਚੋਂ ਸ਼ਬਦ ਨਿਕਲਣ, ਹਮੇਸ਼ਾ ਆਪਾਂ ਪੰਜਾਬ ਦੀ ਭਲਾਈ ਲਈ ਉਹ ਅੱਖਰ ਨਿਕਲਣ।
ਅੱਜ ਉਹ ਬੀਨੂ ਜੀ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ ਆਏ, ਅਸੀਂ ਦਿਲੋਂ ਆਏ ਅੱਜ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ ਮੀਤ ਹੇਅਰ ਨੇ ਚੋਣ ਜਿੱਤੀ।
ਕਿਹੋ ਜਿਹਾ ਮਾਹੌਲ ਅੱਜ ਸਰ?
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ, ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਹਾਂਜੀ, ਇਹ ਇੱਥੇ ਪੰਜਾਬ ਦਾ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ। ਉਹ ਤਾਂ ਮੇਰਾ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ। ਤੇ ਇੱਥੋਂ ਮੀਤ ਹੇਅਰ ਵੀ ਬਹੁਤ ਸਾਫ ਸੁਥਰੇ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਮੋਰਚਾ ਫਤਿਹ ਹੋ ਜਾਣਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰ ਬਹੁਤ ਸਿਆਣਾ ਜੀ, ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ, ਅਸੀਂ ਫਿਰ ਵੀ ਆਵਾਂਗੇ 5 ਸਾਲ ਬਾਅਦ, ਕਿਉਂਕਿ ਸਾਨੂੰ ਆਪਣੇ ਸੀਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ, ਸਭ ਪੰਜਾਬ ਬਾਰੇ ਹੀ ਸੋਚਦੇ ਆ ਤੇ 2 ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਆ ਸਰਕਾਰਾਂ ਨੇ ਕੋਈ 70 ਸਾਲ 'ਚ ਨਹੀਂ ਕੀਤੇ। ਸੋ ਇਸ ਕਰਕੇ ਅਸੀਂ ਦੁਬਾਰਾ ਫੇਰ ਵਿੱਚ ਲਿਆ ਕੇ ਬਹੁਤ ਵਧੀਆ ਕੰਮ,
ਅੱਜ ਤੁਸੀਂ ਧੂਰੀ 'ਚ ਵੀ ਆਏ ਹੋ ਚੋਣ ਪ੍ਰਚਾਰ ਕਰਨ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ। ਧੂਰੀ ਮੇਰਾ, ਮੈਂ ਵੀ ਕੋਈ ਬੀਨੂ ਤੋਂ ਦੂਰ ਨਹੀਂ, ਮੈਂ ਨਾਭੇ ਤੋਂ ਆ ਤੇ ਧੂਰੀ ਮੈਂ ਆਉਣਾ ਜਾਣਾ ਬਣਿਆ ਰਹਿੰਦਾ
ਹਾਂ, ਪਿੰਡ ਆ ਸਾਡਾ ਜੀ, ਪਿੰਡ ਇੱਥੇ ਜੀ, ਇੱਥੇ ਨਹੀਂ।
ਮੁੱਖ ਮੰਤਰੀ ਦਾ ਹਲਕਾ ਹੈ।
ਜੀ। ਆ ਭਾਗਾਂ ਵਾਲੇ ਹੋ ਤੁਸੀਂ। ਅੱਛਾ, ਸਾਡੇ ਹਲਕੇ ਨੂੰ ਤਾਂ ਕੁਝ ਮਿਲੂਗਾ ਬਾਅਦ ਚ ਦੇਖਾਂਗੇ, ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ। ਆ ਮੈਂ ਜਦੋਂ ਜਾਂਦਾ ਗਿਣਦੇ ਹੁੰਦੇ ਵੀ ਕਿੰਨੇ ਕਰੋੜ ਦੇਣਾ, ਮੈਂ ਕਿੱਥੇ ਜਾ ਕੇ ਕਹਿੰਦੇ ਧੂਰੀ ਨਹੀਂ ਪਹੁੰਚਿਆ।
ਠੀਕ ਹੈ,
ਸੋ ਕੋਈ ਨਹੀਂ ਬਾਤ।
ਠੀਕ ਹੈ।
ਤੇ ਫਿਰ ਸੰਸਦ ਦੇ ਵਿੱਚ ਵੀ ਬਾਈ ਭਗਵੰਤ ਮਾਨ ਦੀ ਆਵਾਜ਼ ਹੈ ਜਿਹੜੀ ਅੱਜ ਤੱਕ ਬੀਬੀ ਨੇ ਕਿਹਾ ਬਣ ਕੇ ਮੀਤ ਹੇਅਰ ਵੀ ਗੂੰਜਣਗੇ। ਫਿਰ ਉੱਪਰਲਾ ਪ੍ਰੈਸ਼ਰ ਹੈ ਜਿਹੜਾ, ਉੱਪਰੋਂ ਵੀ ਪੈਸਾ ਆਉਣਾ, ਉਹ ਵੀ ਸੌਖਾ ਜੀ।